ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਇਹ ਵੀਡੀਓ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਵੀਡੀਓ ਦੇ ਵਿੱਚ ਇੱਕ ਵਿਅਕਤੀ ਇਹ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਇਹ ਜੋ ਨਿਹੰਗ ਸਿੰਘ ਹੈ, ਇਹ ਇੱਕ ਚੋਰ ਹੈ ਤੇ ਇਸਨੇ ਤਰਨ ਤਾਰਨ ਦੇ ਵਿੱਚੋਂ ਇੱਕ ਸਪਲੈਂਡਰ ਮੋਟਰਸਾਈਕਲ ਚੋਰੀ ਕੀਤਾ ਹੈ ਤੇ ਇਹ ਨਿਹੰਗ ਸਿੰਘ ਨਸ਼ੇ ਦਾ ਆਦੀ ਹੈ, ਚਿੱਟੇ ਦਾ ਆਦੀ ਹੈ। ਸੋ ਅੱਗੇ ਹੋਰ ਕੀ ਕਹਿ ਰਿਹਾ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਨਿਹੰਗ ਸਿੰਘ ਆ ਜਿਹੜਾ ਮਤਲਬ ਵੀ ਗੁਰ ਤਰਨਤਾਰਨ ਦੇ ਵਿੱਚ ਘੁੰਮਦਾ ਆ ਅਤੇ ਮੋਟਰਸਾਈਕਲ ਚੋਰੀ ਕਰਦਾ ਆ। ਇਹਨੇ ਆਪਣਾ ਪਰਸੋਂ ਦਾ ਸਪਲੈਂਡਰ ਮੋਟਰਸਾਈਕਲ ਚੋਰੀ ਕੀਤਾ ਆ, ਜਿਹਦਾ ਨੰਬਰ ਪੀ ਬੀ ਛਿਆਲੀ ਐਨ ਸੈਵਨ ਥ੍ਰੀ ਟੂ ਏਟ। ਠੀਕ ਹੈ ਵੀਰ ਜੀ। ਇਹ ਨਾ ਇੱਕ ਹੱਥ ਤੋਂ ਟੁੰਡਾ ਆ, ਮਤਲਬ ਵੀ ਕਹਿਣ ਦਾ ਭਾਵ ਵੀ ਜਿੱਦਾਂ ਕਿ ਇਹ ਪੋਲਿਆ ਆਇਆ ਹੁੰਦਾ ਬਾਂਹ ਨੂੰ। ਜਿਹੜੇ ਵੀਰ ਭਰਾ ਦੇ ਪਿੰਡ ਦੇ ਲਾਗੇ ਰਹਿਣ ਵਾਲਾ ਹੈਗਾ ਨਾ, ਉਹ ਸਾਨੂੰ ਜ਼ਰੂਰ ਦੱਸਣ ਇੱਕ ਵਾਰੀ ਫੋਨ ਲਾ ਕੇ। ਆਹ ਨੰਬਰ ਮੈਂ ਥੱਲੇ ਦਿੱਤਾ ਹੋਇਆ ਆ, ਇੱਕ ਵਾਰੀ ਫੋਨ ਦੇ ਲਾ ਦੇਣਾ ਸਾਨੂੰ। ਬਾਕੀ ਸਾਡਾ ਕੰਮ ਜਾਣੇ ਤੇ ਠੀਕ ਹੈ ਜੀ। ਜਿਹਨੂੰ ਵੀ ਇਹਦਾ ਪਤਾ ਲੱਗਦਾ ਆ, ਇਹ ਤਰਨਤਾਰਨ ਦੇ ਲੋਕਲ ਲੋਕਲ ਆ, ਲਾਗੇ ਲਾਗੇ ਰਹਿੰਦਾ ਆ, ਤਰਨਤਾਰਨ ਦੇ ਏਰੀਏ ਦੇ ਲਾਗੇ ਆ। ਉਹ ਵੀ ਡੇਲੀ ਤਰਨਤਾਰਨ ਦੇ ਵਿੱਚ ਆਉਂਦਾ ਆ, ਸਮੈਕ ਪੀਂਦਾ ਇਹ ਸਿੰਘ। ਸਿੰਘ ਨਹੀਂ ਕਹਿ ਸਕਦੇ, ਮਤਲਬ ਵੀ ਪੀਂਦਾ।